ਜੇ ਘਰ 'ਚ ਜੋਤ ਲੱਗਦੀ ਇਹ ਦੋ ਚੀਜ਼ਾਂ ਵਾਲੇ ਜੋਤ ਕੋਲ ਨਾ ਜਾਣਾ, ਨਹੀਂ ਤੇ ਸਭ ਬਰਬਾਦ ਹੋ ਜਾਏਗਾ। The Gyan T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਆਪਾਂ ਅੱਜ ਇਹ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਡੇ ਘਰ ਦੇ ਵਿੱਚ ਜੇਕਰ ਜੋਤ ਲੱਗਦੀ ਹੈ, ਅਸੀਂ ਜੋਤ ਲਗਾਉਂਦੇ ਹਾਂ, ਬਹੁਤ ਚੰਗੀ ਗੱਲ ਹੈ। ਕਹਿੰਦੇ ਜੇ ਤੇ ਹਰ ਰੋਜ਼ ਜੋਤ ਲਗਾਉਂਦੇ ਹਾਂ, ਚੰਗੀ ਗੱਲ ਹੈ ਤੇ ਬੜੀ ਵੱਡੀ ਕਿਰਪਾ ਹੈ, ਬੜੀ ਵੱਡੀ ਰਹਿਮਤ ਹੈ ਵੀ। ਪਰ ਇਹ ਹੋਵੇ ਵੀ ਜੋਤ ਅਸੀਂ ਲਗਾ ਕਿਹੜੀ ਰਹੇ ਹਾਂ। ਇਹ ਨਾ ਹੋਵੇ ਕੋਈ ਕਹਿੰਦਾ ਮੈਂ ਫਲਾਣੇ ਬਾਬੇ ਦੀ ਜੋਤ ਲਗਾ ਰਿਹਾ, ਉਹ ਕਹਿੰਦਾ ਮੈਂ ਉਹ ਉਹਦੀ ਜੋਤ ਲਗਾ ਰਿਹਾ। ਤੇ ਜੋਤ ਕੀ ਹੈ? ਜੋਤ ਤੋਂ ਭਾਵ ਇਹ ਹੈ ਆਪਣੇ ਅੰਦਰ ਦੀ ਜੋਤ ਜਗਾਉਣੀ ਹੈ। ਬਾਹਰੀ ਜੋਤ ਜਗਾਓ ਜੀ, ਸਦਕੇ ਜੋਤ ਜਗਾਓ। ਸਾਧ ਸੰਗਤ, ਬਾਹਰੀ ਜੋਤ ਨੂੰ ਅਸੀਂ ਇਸ ਕਦਰ ਜਗਾਉਣਾ ਹੈ, ਬਾਹਰੀ ਜੋਤ ਨੂੰ ਅਸੀਂ ਇਸ ਕਦਰ ਜਗਾਉਣਾ ਹੈ ਕਿ ਸਾਡਾ ਜਿਹੜਾ ਵਾਤਾਵਰਨ ਹੈ ਨਾ ਉਹ ਸ਼ੁੱਧ ਹੋ ਜਾਏ। ਪਹਿਲੇ ਸਮਿਆਂ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਸੀ ਤਾਂ ਜੋ ਆਸੇ-ਪਾਸੇ ਦਾ ਜਿਹੜਾ ਮਾਹੌਲ ਹੈ, ਵਾਤਾਵਰਨ ਹੈ, ਇਹ ਸ਼ੁੱਧ ਹੋ ਜਾਏ। ਸਾਧ ਸੰਗਤ, ਇਸ ਨੂੰ ਸ਼ੁੱਧ ਕਰਨ ਦੇ ਲਈ ਜੋਤ ਜਗਾਈ ਜਾਂਦੀ ਸੀ ਦੇਸੀ ਘੀ ਦੀ। ਸੋ ਮੈਂ ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ, ਜੇ ਕਹਿੰਦੇ ਅਸੀਂ ਕਿਸੇ ਕਿਸੇ ਆਪਣਾ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ, ਸਾਡੇ ਕਿਸੇ ਗੁਰੂ ਦੇ ਨਾਮ ਤੇ ਜਾਂ ਫਿਰ ਸਤਿਗੁਰੂ ਦੇ ਨਾਮ ਤੇ, ਜਾਂ ਫਿਰ ਇੰਝ ਕਹਿ ਲਓ ਵੀ ਅਸੀਂ ਵਾਤਾਵਰਨ ਨੂੰ ਸ਼ੁੱਧ ਕਰਕੇ ਹੀ, ਭਾਵ ਅਸੀਂ ਪਾਠ ਕਰਨਾ, ਉਸ ਤੋਂ ਪਹਿਲਾਂ ਅਸੀਂ ਜੋਤ ਜਗਾ ਲਈ, ਮਾਹੌਲ ਸ਼ੁੱਧ ਕਰਨ ਵਾਸਤੇ ਅਸੀਂ ਜੋਤ ਜਗਾ ਲਈ ਨਾ। ਕਹਿੰਦੇ ਸਾਧ ਸੰਗਤ, ਉਸ ਵਕਤ ਜੇ ਸਾਡੇ ਘਰ ਦੇ ਵਿੱਚ ਕੋਈ ਸ਼ਰਾਬ, ਆਂਡਾ, ਮੀਟ ਖਾਣ ਵਾਲਾ, ਕਹਿੰਦੇ ਉਸ ਵਕਤ ਜੋਤ ਕੋਲੇ ਨਾ ਕੋਈ ਜਾਵੇ, ਜੋਤ ਵਾਲੇ ਕਮਰੇ 'ਚ ਨਾ ਕੋਈ ਜਾਵੇ, ਇਹ ਬਚਾਅ ਰੱਖਿਆ ਜਾਏ। ਤੇ ਬਾਬਾ ਜੀ ਅਕਸਰ ਦੱਸਦੇ ਹੁੰਦੇ ਸੀ, ਕਹਿੰਦੇ ਭਾਈ ਜਿੱਥੇ ਕਹਿੰਦੇ ਅਸੀਂ ਜੋਤ ਜਗਾਉਂਦੇ ਹਾਂ, ਚਲੋ ਮੰਨ ਲਓ ਕੋਈ ਮਜਬੂਰੀ ਹੈ, ਥਾਂ ਥੋੜ੍ਹਾ, ਕੁਝ ਵੀ ਆਪਾਂ ਕਹਿ ਸਕਦੇ ਹਾਂ, ਉਹ ਕਹਿੰਦੇ ਹਰ ਪੂਰਨਮਾਸੀ ਨੂੰ ਜੋਤ ਜਗਾਓ, ਪਾਠ ਕਰੋ, ਨਿਤਨੇਮ ਕਰੋ, ਪਰ ਬਾਹਰੀ ਜੋਤ 'ਚ ਧਿਆਨ ਨਾ ਰੱਖਿਓ ਮੈਂ ਤਾਂ ਜੋਤ ਜਗਾਤੀ ਸਾਰੇ ਕਾਰਜ ਰਾਸ ਹੋ ਗਏ। ਗੱਲ ਅੰਦਰ ਦੀ ਜੋਤ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਸਤਿਗੁਰ ਕਹਿੰਦੇ ਨੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਅੰਦਰਲੇ ਗਿਆਨ ਨੂੰ ਅਸੀਂ ਜਗਾਉਣਾ, ਜਦੋਂ ਅੰਦਰਲਾ ਗਿਆਨ ਮਿਲ ਗਿਆ, ਸਤਿਗੁਰ ਕਹਿੰਦੇ ਨੇ ਫਿਰ ਸਾਰੀ ਕਿਰਪਾ ਹੋ ਜਾਣੀ ਹੈ, ਫਿਰ ਬੜੀ ਵੱਡੀ ਕਿਰਪਾ ਹੋ ਜਾਣੀ ਹੈ ਗੁਰੂ ਦੀ। ਕਹਿੰਦੇ ਅੰਦਰਲੀ ਜੋਤ ਨੂੰ ਜਗਾਉਣਾ। ਅੰਦਰਲੀ ਜੋਤ ਕਾਹਦੇ ਨਾਲ ਜਗਦੀ ਹੈ? ਗੁਰਬਾਣੀ ਇਸ ਜੱਗ ਮਹਿ ਚਾਨਣ ਕਰਮ ਵਸੈ ਮਨ ਆਏ। ਕਹਿੰਦੇ ਗੁਰਬਾਣੀ ਦੀ ਜੋਤ ਇਸ ਚੀਜ਼ ਨਾਲ ਚੱਲਦੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਕਹਿੰਦੇ ਗੁਰਬਾਣੀ ਪੜ੍ਹ ਕੇ ਅੰਦਰਲੀ ਜੋਤ ਜਗਦੀ ਹੈ, ਜਦੋਂ ਅੰਦਰਲੀ ਜੋਤ ਜਗਦੀ ਹੈ ਕਹਿੰਦੇ ਫਿਰ ਬਾਹਰਲੇ ਹਨੇਰੇ ਸਾਰੇ ਦੂਰ ਹੋ ਜਾਂਦੇ ਨੇ। ਐਸੀ ਕਿਰਪਾ, ਐਸੀ ਰਹਿਮਤ ਗੁਰੂ ਦੀ ਵਰਤਦੀ ਹੈ। ਸੋ ਕਹਿਣ ਤੋਂ ਭਾਵ ਕਿ ਜਦੋਂ ਗੁਰੂ ਦੀ ਕਿਰਪਾ ਦੇ ਹੱਕਦਾਰ ਅਸੀਂ ਹੋ ਜਾਈਏ, ਸਤਿਗੁਰੂ ਦੀ ਕਿਰਪਾ ਦੇ ਹੱਕਦਾਰ ਹੋ ਜਾਈਏ, ਰਹਿਮਤ ਦੇ ਹੱਕਦਾਰ ਹੋ ਜਾਈਏ, ਗੁਰਮੁਖ ਪਿਆਰਿਓ, ਸਤਿਗੁਰੂ ਬਹੁਤ ਵੱਡੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਬੜੀ ਵੱਡੀ ਰਹਿਮਤ ਕਰਦੇ ਨੇ ਪਿਆਰਿਓ। ਜਦੋਂ ਗੁਰੂ ਦੀ ਕਿਰਪਾ ਹੋ ਜਾਏ ਫਿਰ ਘਬਰਾਉਣਾ ਛੱਡ ਦੇਣਾ ਚਾਹੀਦਾ ਹੈ ਤੇ ਸਤਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਤੇ ਕਦੇ ਵੀ ਇਹ ਨਾ ਸੋਚੋ ਵੀ ਮੇਰੇ ਤੇ ਗੁਰੂ ਦੀ ਕਿਰਪਾ ਨਹੀਂ। ਕਿਰਪਾ ਸਾਡੇ ਸਭ ਤੇ ਹੈ, ਪਰ ਅਸੀਂ ਦੇਰ ਕਰ ਦਿੰਦੇ ਹਾਂ ਉਹਨੂੰ ਸਮਝਣ ਵਾਸਤੇ, ਉਹਨੂੰ ਦੇਰ ਕਰ ਦਿੰਦੇ ਹਾਂ। ਅਸੀਂ ਕਹਿੰਦੇ ਮੇਰੇ ਕਾਰਜ ਨਹੀਂ ਬਣਦੇ। ਅਸੀਂ ਬਾਹਰ ਮੁਖੀ ਤਰੀਕੇ ਨਾਲ ਜੁੜੇ ਹੋਏ ਹਾਂ, ਅੰਦਰ ਮੁਖੀ ਅੰਤਰਮੁਖੀ ਤਰੀਕੇ ਨਾਲ ਜੁੜ ਕੇ ਵੇਖੀਏ, ਉਹਦੀ ਲੀਲਾ, ਉਹਦੀ ਰਜ਼ਾ, ਉਹਦਾ ਭਾਣਾ ਸਾਨੂੰ ਸਮਝ ਆਉਣ ਲੱਗ ਜਾਏਗਾ। ਤੇ ਜਦੋਂ ਉਹਦੀ ਲੀਲਾ, ਉਹਦਾ ਭਾਣਾ ਸਮਝ ਆਉਣ ਲੱਗ ਜਾਏ ਤੇ ਫਿਰ ਸਾਰੀ ਖੇਡ ਜਿਹੜੀ ਹੈ ਉਹ ਸਾਨੂੰ ਸਮਝ ਪੈ ਜਾਂਦੀ ਹੈ। ਪਿਆਰਿਓ, ਇਹਨਾਂ ਚੀਜ਼ਾਂ ਨੂੰ ਅਸੀਂ ਵਿਚਾਰੀਏ ਤੇ ਆਪਣੇ ਅੰਦਰ ਦੀ ਜੋਤ ਨੂੰ ਵੱਧ ਜਗਾਉਣ ਦਾ ਧਿਆਨ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।